ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀਆਂ ਮੰਡੀਆਂ ਵਿੱਚ 1509 ਦਾ ਕੀ ਰੇਟ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਆਪਾਂ ਨਾਭਾ ਮੰਡੀ ਦੀ ਗੱਲ ਕਰਾਂਗੇ, ਜਿੱਥੇ 2900 ਤੋਂ ਲੈ ਕੇ 3080 ਦਾ ਰੇਟ ਲੱਗਿਆ। ਉੱਥੇ ਤਰਨ ਤਾਰਨ ਵਿੱਚ 1509 2300 ਤੋਂ ਲੈ ਕੇ 3150 ਤੱਕ ਲੱਗੀ ਹੈ। ਖਨੌਰੀ ਮੰਡੀ ਵਿੱਚ 1509 2800 ਤੋਂ ਲੈ ਕੇ 3050 ਲੱਗੀ ਹੈ। ਸਮਾਣਾ ਮੰਡੀ ਵਿੱਚ 3175 ਲੱਗੀ ਹੈ। ਪਾਤੜਾਂ ਮੰਡੀ ਵਿੱਚ 1509 2800 ਤੋਂ ਲੈ ਕੇ 3300 ਰੁਪਈਏ ਤੱਕ ਲੱਗੀ ਹੈ। ਅੰਮ੍ਰਿਤਸਰ ਮੰਡੀ ਵਿੱਚ 1509 2500 ਤੋਂ ਲੈ ਕੇ 3050 ਤੱਕ ਲੱਗੀ ਹੈ। ਫਤਿਹਗੜ੍ਹ ਸਾਹਿਬ ਮੰਡੀ ਵਿੱਚ 2700 ਤੋਂ ਲੈ ਕੇ 3110 ਤੱਕ ਲੱਗੀ ਹੈ। ਸੁਨਾਮ ਮੰਡੀ ਵਿੱਚ 2450 ਤੋਂ ਲੈ ਕੇ 3060 ਤੱਕ ਲੱਗੀ ਹੈ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਹਰਿਆਣਾ ਮੰਡੀ ਵਿੱਚ ਕੀ ਰੇਟ ਚੱਲ ਰਿਹਾ 1509 ਦਾ। ਕਰਨਾਲ ਮੰਡੀ ਵਿੱਚ 3000 ਰੁਪਈਆ ਲੱਗੀ ਹੈ ਅਤੇ ਕੈਥਲ ਮੰਡੀ ਵਿੱਚ 3050 ਰੁਪਈਏ ਲੱਗੀ ਹੈ। ਚੀਕਾ ਮੰਡੀ ਵਿੱਚ 3100 ਰੁਪਈਆ ਲੱਗੀ ਹੈ। ਨਰਮਾਣਾ ਮੰਡੀ ਵਿੱਚ 1509 3050 ਲੱਗੀ ਹੈ। ਜਾਖਲ ਮੰਡੀ ਵਿੱਚ 1509 3080 ਰੁਪਈਏ ਲੱਗੀ ਹੈ। ਸਰਸਾ ਮੰਡੀ ਵਿੱਚ 1509 3100 ਰੁਪਈਏ ਲੱਗੀ ਹੈ ਅਤੇ ਰਤੀਆ ਮੰਡੀ ਵਿੱਚ 1509 3144 ਰੁਪਈਏ ਲੱਗੀ ਹੈ। ਟੋਹਾਣਾ ਮੰਡੀ ਵਿੱਚ 1509 3216 ਰੁਪਈਏ ਲੱਗੀ ਹੈ ਅਤੇ 1847 ਟੋਹਾਣਾ ਮੰਡੀ ਵਿੱਚ 2991 ਲੱਗੀ ਹੈ।